ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ, ਅੱਜ ਟਰੈਕਟਰ ਆਇਆ ਬਾਈ 475, ਅਜੇ ਆਈ ਆਇਆ ਟਰੈਕਟਰ ਬਾਈ ਤਾਜ਼ਾ ਹੀ ਤਾਜ਼ਾ। ਤੇ ਆਪਾਂ ਤੁਹਾਨੂੰ ਦਿਖਾਉਣਾ ਟਰੈਕਟਰ ਕੀ ਹਿਸਾਬ ਕਿਤਾਬ ਹੈ, ਕੀ ਕੰਡੀਸ਼ਨ ਹੈ। ਤੇ ਬਣੇ ਰਹੋ ਬਲੌਗ ਦੇ ਵਿੱਚ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ ਟਰੈਕਟਰ ਬਾਰੇ। ਤੇ ਲੋ ਬਾਈ, ਆਹ ਟਰੈਕਟਰ ਆਇਆ ਜੀ 475। ਸਭ ਤੋਂ ਪਹਿਲਾਂ ਮਿਲੋ ਸਾਡੇ ਵੀਰ ਹੈਪੀ ਨੂੰ, ਫੋਰਮੈਨ ਸਾਹਿਬ। ਹੋਰ ਮਿਸਤਰੀ ਸਾਹਿਬ?
ਬਾਈ ਵਧੀਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਜ ਬੜੀਆਂ ਪੱਗਾਂ ਚਿਣੀਆਂ ਹੋਈਆਂ ਬਾਈ, ਕਿੱਧਰ ਨੂੰ ਚੱਲੀਆਂ ਸਰਕਾਰ?
ਅੱਜ ਬਾਈ ਪਾਰਟੀ ਆ ਉੱਥੇ ਮੋਰਿੰਡੇ, ਆਪਣੇ ਏਜੰਸੀ ਵਾਲਿਆਂ ਨੇ ਕਰੀ ਰੱਖੀ ਹੋਈ ਆ।
ਮੋਰਿੰਡੇ ਸਾਡਾ ਸੁੱਖਾ ਬਾਈ ਵੀ ਆਇਆ ਵਾ। ਹੋ ਸੁੱਖੇ ਬਾਈ?
ਠੀਕ ਹੈ ਜੀ, ਵਧੀਆ ਵਧੀਆ ਵੀਰੇ।
ਬਾਈ ਮੋਰਚਾ ਤਾਜੀ ਲੈਣ ਲੱਗਦਾ ਮਾਰ ਕੇ।
ਹਾਂ।
ਠੀਕ ਆ। ਤੇ ਪਾਰਟੀ ਕਾਹਦੀ ਬਾਈ ਹੁਣ ਮਾੜਾ ਸਮਝਾ।
ਮੋਰਿੰਡੇ ਬਾਈ, ਮੋਰਿੰਡੇ ਆਪਣਾ ਜਿਹੜਾ ਟਾਰਗੇਟ ਪੂਰਾ ਹੋਇਆ ਨਾ ਇਸ ਸਾਲ ਦਾ, ਉਹਦੀ ਆ ਉਹਨਾਂ ਨੇ
ਓਕੇ,
ਚੱਲ ਕਿੱਥੇ
ਪਾਰਟੀ ਕਰੀ ਆ, ਪਾਰਟੀ ਕਰੀ ਆ, ਪਾਰਟੀ
ਉਹਦੀ ਖੁਸ਼ੀ 'ਚ ਮੋਰਿੰਡੇ ਜਾਣੀ ਕਿ ਪਾਰਟੀ ਆ।
ਕਿੱਥੇ ਪਾਰਟੀ ਕਰੀ ਤੀ? ਪੈਲਸ ਚ ਕਿਤੇ?
ਪੈਲਸ ਚ ਆ ਜੀ।
ਅੱਛਾ।
ਪੈਲਸ ਬਾਈ ਰੈਸਟੋਰੈਂਟ ਬੁੱਕ
ਉਹ ਕੋਈ ਚੁੰਨੀ ਰੋਡ ਤੇ ਕਰਾਊਨ ਪੈਲਸ ਨਹੀਂ ਕੋਈ ਸਾਲਾ,
ਹਾਂ
ਕਰਿਆ ਵਾ,
ਹਾਂ ਕੋਈ
ਹਾਂ, ਠੀਕ ਹੈ।
ਜਿੰਨੇ ਵੀ ਇਹਨਾਂ ਦਾ ਸਟਾਫ ਹੈ ਨਾ,
ਇਹੋ ਜਿਹਾ ਹੀ ਆ।
ਹਾਂ ਹਾਂ
ਸਟਾਫ ਨੂੰ ਸਾਰਿਆਂ ਨੂੰ ਪਾਰਟੀ ਆ ਬਾਈ।
ਹਾਂ ਹਾਂ ਹਾਂ, ਹੋਲੀ।
ਠੀਕ ਆ ਨਾ, ਹੋਣੀ ਆ।
ਨਾ ਉਹ ਚੱਲੇ ਆ ਜੀ,
ਅੱਛਾ, ਰਾਤ ਨੂੰ ਆ।
ਹਾਂ ਹਾਂ,
ਰਾਤ ਦੀ ਆ, ਹਾਂਜੀ ਰਾਤ ਦੀ ਆ,
ਅਸੀਂ ਤਾਂ ਕਿਆ ਕਰਨਾ ਤੇ ਆ ਗਏ।
ਨਾ ਨਾ, ਠੀਕ ਆ ਬਾਈ, ਠੀਕ ਆ।
ਰਾਤ ਦੀ ਆ ਜੀ, ਰਾਤ।
ਤੇ ਤਾਂ ਹੀ ਬਾਈ ਅੱਜ ਸਾਰਾ ਸਟਾਫ ਆ, ਤਾਂ ਹੀ ਏਜੰਸੀਆਂ ਵੀ ਅੱਜ ਇਹਨਾਂ ਨੇ ਟਾਈਮ ਨਾਲੇ ਬਾਈ ਜਾਤ ਜਾਂਦਾ
ਇਹ ਲੋ ਕਰਨਾ ਵੀ ਖਾਵਾਂਗੇ।
ਹਾਂ ਫਿਰ ਅੱਜ
ਹਾਂ
ਏਜੰਸੀ ਨੂੰ।
ਬੰਦੇ ਸਾਡੇ ਤਿਆਰ ਹੋਣ ਲੰਘੇ ਤੇ ਨਾ ਸਾਜਰੇ।
ਠੀਕ ਆ, ਯਾਨੀ ਕਿ ਤੇਰੀ ਟੌਰ ਬਾਈ ਸਾਰਿਆਂ ਨਾਲੋਂ ਜ਼ਿਆਦਾ ਹੈ, ਮਖੌਲ ਦੀ ਗੱਲ ਨਹੀਂ ਹੈ ਵੀ ਬਾਈ, ਪੱਗ ਵੀ ਵਧੀਆ
ਹਾਂ।
ਨਾ ਠੀਕ ਆ, ਪੱਗ ਵਧੀਆ ਬੰਨ ਹੋ ਗਈ ਅੱਜ।
ਬੰਨੀ ਵੀ ਆ। ਹਾਂ ਠੀਕ ਆ, ਠੀਕ ਆ ਬਾਈ।
ਉਹਨਾਂ ਵੀ ਜਾਣਾ ਜਿਹੜੇ ਖੜੇ ਆ।
ਬਾਕੀ ਦਿਨ ਤਾਂ ਵਿਚਾਰੇ ਇਹ ਲਿਬੜੇ
ਕਿੰਨੇ ਨੇ?
ਉਹਨਾਂ ਨੇ ਵੀ ਜਾਣਾ ਜੀ।
ਤਿਬੜੇ ਜੀ ਰਹਿੰਦੇ ਆ, ਤੁਹਾਨੂੰ ਪਤਾ ਅੱਗੇ ਤਾਂ ਮੂੰਹ ਕਾਲੇ ਸਿਰ ਕਾਲੇ, ਅੱਜ ਮਾੜਾ ਜਿਹਾ ਬੰਦੇ ਲੱਗਦੇ ਆ ਇਹ ਹੈਂ।
ਹਾਂ ਹਾਂ, ਅੱਜ ਉਹ ਲੱਗ ਰਹੇ ਮੜੇ,
ਦੀਵਾਲੀ ਕਰਕੇ।
ਠੀਕ ਹੈ ਜੀ। ਇੱਧਰ ਭੱਟੀ ਸਾਹਿਬ, ਹੋਰ
ਕਿਹੜੀ ਗੱਡੀ ਆਉਣੀ ਹਰਿਆਣੇ ਤੋਂ?
ਅੱਜ ਦੀਵਾਲੀ ਕਰਕੇ।
ਭੱਟੀ ਸਾਹਿਬ ਠੀਕ ਠਾਕ ਜੀ?
ਹਾਂਜੀ।
ਤੇ ਬਾਈ ਮਾੜਾ ਪਾਓ ਟਰੈਕਟਰ ਪਰ ਚੱਲਣਾ, ਸੁੱਖੇ ਵੀਰੇ ਆ ਜਾ ਮਾੜਾ ਜਿਹਾ ਦੱਸ ਬਾਈ। ਟਰੈਕਟਰ ਹਜੇ ਧੋਤਾ ਨਹੀਂ ਕੁਛ ਨਹੀਂ, ਪਰ ਊਂ ਟਰੈਕਟਰ ਸੋਹਣਾ ਲੱਗਦਾ ਬਾਈ। ਸੁੱਖੇ ਬਾਈ ਕਿਹੜਾ ਮਾਡਲ ਹੈ?
ਇਹ 97 ਹੈ ਜੀ।
1997, ਨੰਬਰ
ਹਾਂਜੀ ਹਾਂਜੀ ਹਾਂਜੀ। ਰਾਜਪੁਰੇ ਦਾ ਜੀ।
ਰਾਜਪੁਰੇ ਦਾ।
ਹਾਂ।
ਪੀਵੀ ਕਿੰਨਾ ਰਾਜਪੁਰੇ ਦਾ ਨੰਬਰ?
PB 39।
39 ਬਾਈ ਰਾਜਪੁਰੇ। ਸੁੱਖਾ ਬਾਈ ਟਾਇਰ ਅੱਧੇ ਨਾਲੋਂ ਵੱਧ ਆ ਪਿਛਲੇ ਨਾ, ਚਲੋ ਅੱਧਾ ਹੀ ਮੰਨ ਲਈਏ ਚਾਰੇ ਟਾਇਰ ਬਾਈ।
ਹਾਂਜੀ ਹਾਂਜੀ। ਅੱਧੇ ਅੱਧੇ।
ਚਾਰਾਂ ਟਾਇਰਾਂ ਦੀ ਕੰਡੀਸ਼ਨ ਹਾਫ ਕੰਡੀਸ਼ਨ ਹੈਗੀ ਆ। ਟਰੈਕਟਰ ਰੰਗ ਦਾ ਸਾਰਾ ਓਰੀਜਨਲ ਆ ਬਾਈ। ਸੁੱਕੇ ਰੰਗ ਦਾ ਬਾਈ ਨਾਲ ਦਾ ਹਨਾ।
ਹਾਂਜੀ ਨਾਲ।
ਠੀਕ ਆ। ਤੇ ਬਾਈ ਵੀਡੀਓ ਬਣਦੀ ਜੇ ਇੱਕ ਫੋਨ ਆ ਗਿਆ ਜ਼ਰੂਰੀ, ਉਹਦੇ ਕਰਕੇ ਵਿੱਚੇ ਥੋੜਾ ਜਿਹਾ ਹੋ ਗਿਆ ਤਾਂ। ਤੇ ਸੁੱਖੇ ਬਾਈ ਇੰਜਣ ਗੇਅਰ ਦਾ ਕਾਇਮ ਆ ਟਰੈਕਟਰ?
ਬਹੁਤ ਹੀ ਕਾਇਮ ਆ, ਬਹੁਤ ਹੀ ਕਾਇਮ ਆ।
ਇੱਕ ਛਤਰੀ ਦਾ ਕੱਪੜਾ ਲੱਗਣਾ ਹਨਾ।
ਚੱਲੇ ਤਾਂ ਗੱਲਾਂ ਕੁਛ ਨਹੀਂ ਜੀ।
ਠੀਕ ਆ। ਤੇ ਬਾਕੀ ਬਾਈ ਰੰਗ ਰੂਪ ਦਾ ਓਰੀਜਨਲ ਆ, ਬਾਕੀ ਅਜੇ ਊਂ ਰੰਗ ਥੋੜਾ ਜਿਹਾ ਹੋਇਆ ਵਾ, ਪਰ ਰੰਗ ਜੇ ਹੈਂ।
ਉਹ ਕਰਦਾ ਪਿਆ ਵਾ ਖੜਾ ਨਾ ਦੇਰ ਦਾ ਅੰਦਰ।
ਅੱਛਾ ਖੜਾ ਦਾ ਟਰੈਕਟਰ, ਠੀਕ ਆ।
ਹੂੰ ਹੂੰ।
ਸੁੱਖੇ ਬਾਈ ਮਾੜਾ ਸਟਾਰਟ ਕਰੂੰਗਾ, ਸਲਫ ਮਾਰੂੰਗਾ ਟਰੈਕਟਰ ਦੀ। ਬਾਈ ਆਵਾਜ਼ ਚੈੱਕ ਕਰਿਓ ਟਰੈਕਟਰ ਦੀ, ਸਲਫ। ਲਓ ਜੀ ਆਵਾਜ਼ ਸੁਣੋ ਟਰੈਕਟਰ ਦੀ। ਦਿਓ ਮਾੜੀ ਦੇ ਲੈ ਬਾਈ, ਬਾਈ ਦੇ ਦੇ ਫੁੱਲ, ਫੁੱਲ ਦੇ ਦੇ। ਲੈ ਬਾਈ ਤਸੱਲੀ ਕਰੋ ਆਵਾਜ਼ ਦੀ। ਬਸ ਬਾਈ ਬਸ।
ਤੇ ਲੋ ਬਾਈ, ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ, ਠੀਕ ਹੈ ਜੀ। ਬਾਈ ਨੇ ਹੁਣੀ ਲੈ ਕੇ ਹੀ ਆਏ ਆ ਟਰੈਕਟਰ, ਤੇ ਜਿਹਨੇ ਵੀ ਲੈਣਾ ਹੋਇਆ ਕੋਈ 475 ਲੈਣ ਦਾ ਮੇਰਾ ਵੀਰ ਚਾਹਵਾਨ ਹੋਇਆ, ਬੰਪਰ ਬੁੰਪਰ ਬਾਈ ਵਧੀਆ ਲੱਗਿਆ ਹੋਇਆ, ਹੈਵੀ PB 39 number ਹੈ। ਤੇ ਟਰੈਕਟਰ ਊਂ ਵੀ ਸੋਹਣਾ ਹੈ ਬਾਈ, ਰੰਗ ਰੂਪ ਦਾ ਵੀ ਠੀਕ ਹੈ। ਬਾਕੀ ਬਾਈ ਆਪਾਂ ਹਰੇਕ ਵੀਡੀਓ ਦੇ ਵਿੱਚ ਦੱਸਦੇ ਹਾਂ ਵੀ ਤਸੱਲੀ ਆਪਣੀ ਆਪ ਕਰਿਆ ਕਰੋ। ਮਗਰਾੜ ਵੀ ਠੀਕ ਆ ਬਾਈ, ਮਾੜੇ ਮਾੜੇ ਹਲਕੇ ਹਲਕੇ ਜਿਹੇ ਮਗਰਾੜ ਇੱਦਾਂ ਆਹ ਦੇਖ ਲਓ, ਕਿਨਾਰੀਆਂ ਜਿਹੀਆਂ ਹੋਈਆਂ ਹੋਈਆਂ ਮਾੜੀਆਂ ਜਿਹੀਆਂ ਖਰਾਬ, ਠੀਕ ਆ। ਬਾਕੀ ਦਾ ਮਰਾੜ ਠੀਕ ਆ ਲਗਭਗ, ਛੋਟੇ ਮਰਾੜ ਵਾਲਾ ਆ ਬਾਈ ਥੋੜ੍ਹੀ ਜਿਹੀ ਕਿਨਾਰੀ ਖਰਾਬ ਹੋਈ, ਉੱਦਾਂ ਮਰਾੜ ਪੱਧਰ ਆ ਬਾਈ, ਅੰਦਰੋਂ ਠੀਕ ਆ ਮਰਾੜ, ਠੀਕ ਹੈ ਜੀ। ਤੇ ਛਤਰੀ ਦਾ ਕੱਪੜਾ ਜ਼ਰੂਰ ਇਹ ਵੀ ਬਾਈ ਇਹਨਾਂ ਨੇ ਲਵਾਏ ਦੇਣਾ ਲਗਭਗ ਮੇਰੇ ਹਿਸਾਬ ਨਾਲ ਤਾਂ। ਬੈਟਰੀ ਬੂਟਰੀ ਫੁੱਲ ਓਕੇ ਆ, ਰਿਮਾਂ ਰੂਮਾਂ ਦੀ ਕੰਡੀਸ਼ਨ ਬਹੁਤ ਵਧੀਆ। ਤੇ ਬਾਕੀ ਹੋਰ ਪਾਲ ਬਾਈ ਕੀ ਹਾਲ ਹੈ?
ਠੀਕ ਆ ਜੀ।
ਬਹੁਤ ਦਿਨ ਬਾਅਦ ਦੇਖਿਆ ਬਾਈ। ਉਹ ਨਹੀਂ ਪਾਲ ਬਾਈ ਸਾਡਾ ਬਾਈ ਵੀਡੀਓ ਤੇ ਜਗਦਾ ਬਹੁਤ।
ਉਹ ਨਹੀਂ ਜਗਦਾ ਮੈਂ ਕੋਲ।
ਪਾਲ ਬਾਈ ਤੈਨੂੰ ਬਹੁਤ ਬੰਦੇ ਜਾਣਦੇ ਆ, ਤੂੰ ਕਾਹਦੇ ਜਾਣਦਾ ਆਇਆ ਯਾਰ, ਆਇਆ ਕਾਹਨੂੰ ਆ? ਤੇ ਸੁੱਖੇ ਬਾਈ ਇਹਦਾ ਕਿਆ ਮੁੱਲ ਕਰਦੇ ਟਰੈਕਟਰ ਦਾ?
170।
ਹੈਂ 170 ਜ਼ਿਆਦਾ ਹੋ ਜਾਣਾ ਬਾਈ।
ਪੈਸਾ ਦੇ ਦੇ, ਪੈਸਾ ਦੇ ਦੇ।
ਹੈਂ ਅੱਛਾ ਬਾਈ, ਬਾਈ ਨੇ ਜੋ ਮਰਜ਼ੀ ਮੰਗੀ ਜਾਣਾ, ਮੈਂ ਤੁਹਾਨੂੰ ਜਾਇਜ਼ ਰੇਟ ਦੱਸਣਾ ਇਹਦਾ। 1,60,000 ਰੁਪਿਆ ਹੈਗੀ ਡਿਮਾਂਡ, ਬਾਕੀ ਆਪਾਂ ਤੁਹਾਨੂੰ ਜਾਇਜ਼ ਰੇਟ ਤੇ ਟਰੈਕਟਰ ਦਵਾਉਂਗੇ ਬਾਈ ਇਹਨਾਂ ਤੇ। ਟਰੈਕਟਰ ਆ ਕੇ ਕਰ ਲਿਓ ਪਸੰਦ, ਆਪਣੀ ਤਸੱਲੀ ਕਰ ਲਿਓ ਪਹਿਲਾਂ, ਠੀਕ ਹੈ ਜੀ। ਤੇ ਬਾਈ ਆਹ ਤਾਂ ਲਵਾ ਦੂੰਗੇ ਕੱਪੜਾ ਕੁੱਪੜਾ, ਕੱਪੜਾ ਲਵਾ ਦੂੰਗੇ ਬਾਈ, ਠੀਕ ਹੈ ਜੀ।
ਉੱਪਰੋਂ ਲਾ ਦੇਣਾ।
ਬਾਕੀ ਹੋਰ ਤਾਂ ਕੋਈ ਕੰਮ ਨਹੀਂ ਹੈਗਾ ਐਡਾ ਟਰੈਕਟਰ?
ਕੋਈ ਕੰਮ ਨਹੀਂ ਹੋਣ ਵਾਲਾ, ਕੁਛ ਨਹੀਂ ਹੋਣ ਵਾਲਾ।
ਠੀਕ ਹੈ।
ਲੈ ਮੈਂ ਟਰੈਕਟਰ ਨੂੰ ਸਵੇਰੇ ਕਰ ਦੇਣਾ।
ਅੱਛਾ ਅਲਾਈਨਮੈਂਟ ਬਾਈ ਕਹਿੰਦਾ ਥੋੜ੍ਹੀ ਸੈੱਟ ਹੋਣੇ ਵਾਲੀ ਆ ਬਾਈ, ਉਹ ਵੀ ਬਾਈ ਮਿਸਤਰੀ ਆਪ ਬਾਈ ਨੇ ਆਪੇ ਹੀ ਕਰ ਦੇਣਾ ਸੈੱਟ ਸਾਰਾ ਕੁਛ ਐਨ, ਠੀਕ ਹੈ ਜੀ। ਤੇ ਬਾਈ ਜਾਣੀ ਕਿ ਟਰੈਕਟਰ ਜਾਂ ਲਿਆਉਂਦਾ ਵਧੀਆ ਹੀ ਲਿਆਉਂਦਾ, ਚੁਣਵਾਂ ਹੀ ਟਰੈਕਟਰ, ਉਹ ਵੀ ਮਾਰਕੀਟ ਵਾਲਾ ਜਿਹੜਾ ਟਰੈਕਟਰ ਬਾਈ ਨੂੰ ਪਤਾ ਵੀ ਵਿਕ ਜਾਣਾ ਆ ਕੇ, ਠੀਕ ਹੈ ਜੀ। ਕਈ ਵੀਰਾਂ ਦੇ ਆਏ ਵੇ ਤੇ ਫੋਨ ਬਾਈ ਟਰੈਕਟਰ ਲੈਣਾ 475 275, ਰੇਂਜ ਵੀ ਘੱਟ ਚਾਹੀਦੀ ਆ, ਤਾਂ ਉਹ ਵੀਰ ਆਹ ਟਰੈਕਟਰ ਦੇਖ ਲਿਓ ਵੀਰੇ, ਠੀਕ ਹੈ ਜੀ। ਤੇ ਬਾਕੀ ਮੇਰੇ ਹਿਸਾਬ ਨਾਲ ਰੇਟ ਬਾਈ ਠੀਕ ਆ ਟਰੈਕਟਰ ਦਾ। ਤੇ ਬਾਕੀ ਚਲੋ ਹਰੇਕ ਦੀ ਆਪਣੀ ਆਪਣੀ ਸਮਝ ਹੁੰਦੀ ਆ ਹਰੇਕ ਵੀਰ ਦੀ। ਤੇ ਕਿਸੇ ਵੀਰ ਨੇ ਕੋਈ ਵਿੱਚ ਕੋਈ ਟਰੈਕਟਰ ਵੀ ਕਈ ਵਾਰ ਦੇਣਾ ਹੁੰਦਾ ਕੋਈ, ਉਹ ਵੀ ਬਾਈ ਵਿੱਚ ਬਾਈ ਕਰ ਲੂਗਾ ਵਾਧਾ ਘਾਟਾ। ਤੇ ਬਾਈ ਕੋਲ ਇੱਕ ਅੱਧਾ ਹੀ ਟਰੈਕਟਰ ਹੁੰਦਾ ਬਾਈ, ਜ਼ਿਆਦਾ ਟਰੈਕਟਰ ਨਹੀਂ ਲੈਂਦੇ ਹੈਗੇ, ਠੀਕ ਹੈ ਜੀ। 160 ਡਿਮਾਂਡ ਆ, 97 ਮਾਡਲ ਹੈ, ਟਾਇਰ ਵਧੀਆ ਬਾਈ, ਅੱਧੇ ਟਾਇਰ ਹੈ ਮੰਨ ਕੇ ਚਲੋ, ਠੀਕ ਹੈ ਜੀ। ਜਿਹਨੇ 5-4 ਕਿੱਲਿਆਂ ਦੀ ਖੇਤੀ ਹੈ, 4-5 ਸਾਲ ਕਿਤੇ ਨਹੀਂ ਆਣੇ ਇੰਨੇ ਕੁ ਟਾਇਰ, ਠੀਕ ਹੈ ਜੀ। ਸਾਡਾ ਸੱਬਾ ਬਾਈ ਵੀ ਪਹੁੰਚਿਆ ਉਧਰ, ਸੱਬੇ ਨਾਲ ਥੋੜ੍ਹੀ ਤੁਹਾਨੂੰ ਇੰਟਰੋਡਕਸ਼ਨ ਕਰਾਉਂਦੇ। ਹੋਰ ਸੱਬੇ ਵੀਰੇ ਬਹੁਤ ਕੋਈ ਗੱਲ ਨਹੀਂ, ਮੈਂ ਕਹਿੰਦਾ ਅੱਜ ਟਾਈਮ ਨਾਲ ਹੀ ਖਿੱਚਦਾ ਕੰਮ।
ਜੱਗੂ ਯਾਰ ਚਾਬੀਆਂ ਭੁੱਲ ਗਿਆ ਬੁੱਗੇ ਯਾਰ ਤੂੰ ਯਾਰ। ਯਾਰ ਵੀਰ ਉਹ ਨਹੀਂ, ਉਹ ਲੈ ਉਹ ਇੰਜਣ ਪੱਟਿਆ ਉਹਦੇ ਖੜੀ ਗੱਡੀ।
ਹਾਂ ਮੈਨੂੰ ਲੱਗਦਾ ਅੱਜ ਲਾਲੇ ਪੈ ਗਏ ਸਾਜਰੇ, ਅੱਜ ਇੱਥੇ ਹੀ ਰਹਿਣਾ ਫਿਰ, ਪੀ ਲਈ ਅੱਜ ਕਿੰਨੇ ਪੈਗ ਲਾ ਲਏ?
ਉਹ ਨਹੀਂ ਮੈਂ ਹੁਣ ਲਾਇਆ, ਉਹ ਪੀ ਲਈ ਅੱਜ ਅੱਜ ਹੁਣੇ ਪੀਤੀ ਯਾਰ। ਦੋ ਲਾਏ ਅੱਜ ਤਾਂ।
ਨਾ ਪੀਆ ਕਰ ਭਰਾਵਾ, ਤੇਰਾ ਸਰੀਰ ਹੈ।
ਉਹ ਯਾਰ ਗੱਡੀ ਆ ਦੇਖ ਜੱਗੂ, ਆ ਗੱਡੀ ਖੜੀ।
ਹਾਂ ਉਹ ਗੱਡੀ ਤਾਂ ਖੜੀ ਆ, ਠੀਕ ਆ, ਫੇਰ ਕਿਆ ਗੱਡੀ ਪੀ ਕੇ ਸਵਾਰਨੀ ਆ।
ਕਹਿੰਦਾ ਬਾਈ ਨਾ ਕਿਆ ਸੱਦ ਰਿਹਾ ਯਾਰ।
ਚੱਲ ਕੋਈ ਗੱਲ ਨਹੀਂ ਵੀਰੇ, ਪਰ ਮੈਂ ਤਾਂ ਤੈਨੂੰ ਭਰਾਵਾ ਜੋ ਕਹਿਣਾ ਸੱਬੇ ਤੇਰਾ ਬਾਈ ਆਪਾਂ ਨੂੰ ਤੇਰੀ ਤਾਂ ਆਪਾਂ ਤਾਂ ਕਰਦੇ ਆ, ਠੀਕ ਆ।
ਉਹ ਪੀ ਗਿਆ ਯਾਰ ਬਾਈ। ਉਹ ਮੰਨਦਾ ਵੀਰ ਮੈਂ ਜੱਗੂ, ਜੱਗੂ ਮੈਂ ਮੰਨਦਾ ਵੀਰ ਯਾਰ ਹੁਣ।
ਚੱਲ
ਬੰਦੇ ਨੇ ਪਾਣੀ ਨਹੀਂ ਪਾਇਆ ਵਿੱਚ।
ਅੱਛਾ, ਇਹ ਤਾਂ ਗਲਤੀ ਹੈ ਬੰਦੇ ਦੀ ਬਾਈ।
ਗਲਤੀ ਆ ਹੁਣ।
ਸਭੇ ਚੱਲ ਹਨੇਰਾ ਹੋ ਗਿਆ, ਜਾਣਾ ਮੈਂ ਵੀ, ਠੀਕ ਆ।
ਹਾਂ, ਠੀਕ ਆ ਵੀਰ। ਨਾ ਮੈਂ ਤਾਂ ਜ਼ਰੂਰੀ ਰਹਿਣਾ।
ਤੇ ਅੱਛਾ ਉਰੀ ਰਹਿਣਾ, ਕੋਈ ਨਹੀਂ ਕੋਈ ਨਹੀਂ, ਚਾਬੀਆਂ ਅੰਦਰ ਹੀ ਪਈਆਂ ਦੀਆਂ।
ਉਹ ਚਾਬੀਆਂ ਗਿਰ ਗਈਆਂ ਤੇਰੀਆਂ, ਮੈਂ ਪਛਾਣੀ ਵੀ ਦੀਆਂ, ਮੈਂ ਜੱਗੂ ਦੀਆਂ ਇਹ।
ਠੀਕ ਆ ਠੀਕ ਆ, ਓਕੇ ਬਾਈ।
ਓਕੇ ਵੀਰ।
ਤੇ ਬਾਕੀ ਵੀਰੇ ਜਿੱਦਾਂ ਹੋਰ ਵੀ ਟਰੈਕਟਰ ਆਪਣੇ ਕੋਲ ਖੜੇ ਨੇ ਸੈਕਿੰਡ ਹੈਂਡ ਸਾਰੇ ਹੀ, ਤੇ ਕਿਸੇ ਨੇ ਕੋਈ ਹੋਰ ਟਰੈਕਟਰ ਲੈਣਾ ਹੋਇਆ ਉਹ ਵੀ ਦੇਖ ਲਿਓ ਬਾਈ। ਆਲਰੇਡੀ ਆਪਣੇ ਸਾਰੇ ਟਰੈਕਟਰਾਂ ਦੀ ਵੀਡੀਓ ਪਈਆਂ ਹੋਈਆਂ, ਕਿਹੜੇ ਕਿਹੜੇ ਟਰੈਕਟਰ ਖੜੇ ਆਪਣੇ ਕੋਲ ਸਟਾਕ ਦੇ ਵਿੱਚ, ਠੀਕ ਹੈ ਜੀ। ਤੇ ਆਪਣੇ ਕੋਲ ਹੌਲੈਂਡ ਖੜਾ ਜੀ, ਫਾਰਮ ਟਰੈਕ 45, ਠੀਕ ਹੈ ਜੀ। ਆ ਬਾਈ ਇਹਨਾਂ ਦਾ DI 55 ਬਾਈ, ਜਿਹੜਾ ਮਾਡਲ ਟਰੈਕਟਰ ਵੀ ਵਧੀਆ ਵਿਕ ਰਿਹਾ ਜੀ। ਤੇ ਲਗਭਗ ਬਾਈ ਹੁਣ ਦਿਨਾਂ ਦਾ ਬਹੁਤ ਫਰਕ ਪੈ ਗਿਆ, ਛੋਟੇ ਹੋ ਗਏ ਦਿਨ। ਤੇ ਲੋ ਜੀ, ਫੋਰ ਵੀਲ ਦੇ ਵਿੱਚ ਕਰੋ, ਟਰੈਕਟਰ ਦੀ ਲੁੱਕ ਬਹੁਤ ਸੋਹਣੀ ਆ ਬਾਈ, ਹੋਰ ਗੱਲਾਂ ਦੀ ਗੱਲਾਂ। ਇਹ 4 ਸਿਲੰਡਰ ਵਾਲਾ, ਇਹਦੇ ਵਿੱਚ ਬਾਈ DI 55 ਦੇ ਵਿੱਚ 3 ਸਿਲੰਡਰ ਇੰਜਣ ਵੀ ਆਉਂਦਾ, 3 ਸਿਲੰਡਰ 'ਚ ਵੀ ਆਉਂਦਾ, 4 ਇਹ ਦੋਨਾਂ ਦੇ ਵਿੱਚ ਆਉਂਦਾ, ਠੀਕ ਹੈ ਜੀ। ਲੋ ਜੀ, ਬੱਲੇ ਬੱਲੇ ਵਾਲੀ ਕੰਡੀਸ਼ਨ ਆ ਟਰੈਕਟਰ ਦੀ। DI 55 ਲੋ ਹਾਈ ਮੀਡੀਅਮ ਆ ਬਾਈ, ਸ਼ਟਲ ਗੇਅਰ ਆ, A to Z sorry function ਹੈ ਇਹਦੇ ਵਿੱਚ, ਠੀਕ ਹੈ ਜੀ। ਬਾਕੀ ਰੇਟ ਇਹਦਾ ਬਾਈ ਡੀਲਰ ਦੇ ਹਿਸਾਬ ਨਾਲ ਹੁੰਦਾ, ਹਰੇਕ ਏਰੀਏ ਦਾ ਹਰੇਕ ਡੀਲਰ ਦਾ ਅਲੱਗ-ਅਲੱਗ ਰੇਟ ਆ। ਇਹਦੇ ਵਿੱਚ ਆਪਾਂ ਕੁਛ ਨਹੀਂ, ਰੇਟ ਬਾਰੇ ਕੁਛ ਨਹੀਂ ਕਹਿ ਸਕਦੇ ਬਾਈ, ਠੀਕ ਹੈ ਜੀ। ਤੇ ਦਿਨਾਂ ਦਾ ਦੇਖ ਲਓ ਬਾਈ ਕਿੰਨਾ ਫਰਕ ਪੈ ਗਿਆ। ਹਜੇ ਸਾਡੇ ਇਸ ਟਾਈਮ ਰੋਪੜ ਦੇ ਵਿੱਚ 5 ਵੱਜ ਕੇ 5:30 ਹੋਏ ਨੇ, ਦਿਨ ਦੇਖ ਲਓ ਕਿੰਨਾ ਛਿਪ ਗਿਆ, 6 ਵਜੇ ਪੂਰਾ ਹਨੇਰਾ ਹੋ ਜਾਂਦਾ। ਤੇ ਬਾਕੀ ਬਾਈ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ YouTube channel Jaggumahal ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।